ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਹੋ ਗਿਆ ਜੀ ਕਲੀਅਰ।
ਓ ਸ਼ਾਬਾਸ਼ ਸਤੀ, ਸ਼ਾਬਾਸ਼।
ਹਾਂਜੀ।
ਚੱਕ ਤੇ ਫੱਟੇ।
ਹੋਰ ਦੱਸੋ।
ਮਾਂ ਚੱਕ ਤੇ ਫੱਟੇ ਫਿਰ।
ਹੈਲੋ। ਹਾਂਜੀ, ਚੱਕ ਤੇ ਉਹ 7 ਵਜੇ ਤਾਂ ਮੇਰਾ ਟਾਈਮ ਤਾਂ ਹੀ, ਪਰ ਟਾਈਮ ਨਾਲ ਵਿਹਲਾ ਹੋ ਕੇ 10 ਵਜੇ ਬਾਹਰ ਆ ਗਿਆ।
ਅੱਜ ਤਾਂ ਬਹੁਤ ਵਧੀਆ ਫਾਸਟ ਪ੍ਰੋਸੈਸ ਚੱਲ ਰਿਹਾ।
ਹਾਂਜੀ।
ਸਹੀ ਆ। ਅੱਛਾ, ਆਪਣਾ ਨਾਲ ਸੀਗਾ ਕੋਈ ਅਕੈਡਮੀ ਵਾਲਾ ਕੋਈ ਹੋਰ?
ਨਹੀਂ, ਜਿਹੜਾ ਮੇਰਾ ਬੈਚ ਤਾਂ ਉੱਥੇ ਤਾਂ ਕੋਈ ਨਹੀਂ ਸਹੀ ਜੀ।
ਠੀਕ ਆ। ਕਿੰਨੇ ਜਣਿਆਂ ਦਾ ਬੈਚ ਬਣਿਆ ਸੀਗਾ ਤੇਰਾ ਤੇ ਕਿੰਨਵਾਂ ਗਰੁੱਪ ਸੀ ਤੇਰਾ?
ਮੇਰਾ ਦੂਜਾ ਉਹ ਬਣਿਆ ਤਾਂ ਦੂਜਾ ਗਰੁੱਪ, 30 ਜਣਿਆਂ ਦਾ ਬੈਚ ਬਣਿਆ ਤਾਂ ਮੇਰਾ ਇਕੱਠਿਆਂ ਦਾ।
ਕਿੰਨੇ ਜਣਿਆਂ ਰਨਿੰਗ ਪਾਸ ਕੀਤੀ?
ਰਨਿੰਗ ਕਰੀਏ 25 ਜਣਿਆਂ ਦੇ ਪਾਸ ਮੇਰੇ ਵਾਲੇ ਗਰੁੱਪ 'ਚ।
25 ਜਣੇ, ਠੀਕ ਹੈ। ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਜਿਹੜਾ ਲੌਂਗ ਜੰਪ 'ਚ ਪੰਜ ਬੱਚੇ ਹੋਰ ਨਿਕਲ ਗਏ, 20 ਰਹਿ ਗਏ ਤੇ।
ਓਕੇ।
ਹਾਈ ਜੰਪ ਤਾਂ ਸਾਰਿਆਂ ਨੇ ਕਲੀਅਰ ਕਰਤਾ ਤਾ, ਬਟ ਇੱਕ ਮੁੰਡਾ ਹਾਈਟ 'ਚ ਨਿਕਲ ਗਿਆ ਤਾ ਫਿਰ।
ਅੱਛਾ ਅੱਛਾ ਅੱਛਾ।
ਹਾਂਜੀ।
ਠੀਕ ਹੈ। ਤੇ ਜਿਵੇਂ ਲਾ ਐਂਟਰੀ ਟਾਈਮ ਤੇ ਕੀ ਕੀ ਅੰਦਰ ਲਿਜਾਣ ਦਿੰਦੇ ਨੇ, ਮਤਲਬ ਆਹ ਚੈੱਕ ਕੀ ਕਰਦੇ ਨੇ? ਤੁਹਾਡਾ ਐਡਮਿਟ ਕਾਰਡ?
ਹਾਂਜੀ, ਇਹ ਆਪਣਾ ਇੱਕ ਐਡਮਿਟ ਕਾਰਡ ਚੈੱਕ ਕਰਨਾ, ਇੱਕ ਆਪਣਾ ਆਧਾਰ ਕਾਰਡ ਬਸ।
ਠੀਕ ਹੈ। ਫੋਟੋ?
ਜੀ, ਫੋਟੋ ਤਾਂ ਜਿਹੜੀ ਆਪਣੀ ਉੱਪਰ ਪੇਸਟ ਹੋਣੀ ਚਾਹੀਦੀ ਹੈ, ਜੇ ਨਹੀਂ ਪੇਸਟ ਹੈਗੀ ਤਾਂ ਜਿਵੇਂ ਆਪਾਂ ਜਿੱਥੇ ਆਪਣਾ ਗਰੁੱਪ ਬਣਦਾ ਹੈ ਉੱਥੇ ਪੇਸਟ ਕਰਵਾ ਦਿੰਦੇ ਆ ਉਹ।
ਠੀਕ ਹੈ।
ਜੀ।
ਤੇ ਨਾਲ ਜਿਹੜਾ ਅੰਦਰ ਕੋਈ ਬੱਚਾ ਮੰਨ ਲਾ ਕੋਈ ਹੈ ਨਾ ਬਿਨਾਂ ਕੋਈ ਯਾਰ ਦੋਸਤ ਤੋਂ ਜਾਂਦਾ ਜਾਂ ਫਿਰ ਪੇਰੈਂਟਸ ਤੋਂ ਬਿਨਾਂ ਜਾਂਦਾ ਹੈ, ਉਹਦਾ ਫੋਨ ਫੋਨ ਦਾ ਜਾਂ ਹੋਰ ਸਭ ਚੀਜ਼ਾਂ ਦਾ ਉਹ ਕਿਵੇਂ ਕਰ ਸਕਦਾ ਇੱਥੇ?
ਸਰ, ਬਾਹਰ ਜਦੋਂ ਆਪਾਂ ਐਂਟਰ ਕਰਨ ਲੱਗਦੇ ਨਾ, ਉਹਨਾਂ ਨੇ ਵੈਨ ਖੜੀ ਕੀਤੀ ਹੋਈ ਆ।
ਠੀਕ ਹੈ।
ਉਹਦੇ ਵਿੱਚ ਸਾਰਾ ਕੁਝ ਜਮ੍ਹਾਂ ਹੋ ਜਾਂਦਾ, ਪਲੱਸ ਨਾਲ ਨੂੰ ਉਹ ਟੋਕਨ ਦੇ ਦਿੰਦੇ ਆ, ਜੋ ਸਾਡਾ ਅੰਦਰ ਵੀ ਲੈ ਕੇ ਜਾ ਸਕਦੇ ਟੋਕਨ ਆਪਾਂ।
ਸਹੀ ਆ।
ਜ਼ਰੂਰੀ ਨਹੀਂ ਹੈ ਕਿ ਹਾਂ ਆਪਾਂ ਦਾ ਨਾਲੇ ਕੋਈ ਜਾਣਾ ਚਾਹੀਦਾ, ਜੇ ਇਕੱਲਾ ਵੀ ਬੱਚਾ ਜਾ ਰਿਹਾ ਤਾਂ ਈਜ਼ੀਲੀ ਆਪਾਂ ਨੂੰ ਹੈ ਉੱਥੇ ਕਿ ਆਪਾਂ ਦਾ ਟੋਕਨ ਮਿਲ ਜਾਂਦਾ, ਵੈਨ 'ਚ ਹੀ ਹੋ ਜਾਂਦਾ।
ਸਹੀ ਆ। ਤੇ ਜਿਹੜੀ ਆਹ ਪੁਰਾਣੇ ਬੱਚਿਆਂ ਦੇ ਜਿਹੜੇ 2 ਦਿਨ ਪਹਿਲਾਂ ਟ੍ਰਾਇਲ ਹੋਏ ਸੀਗਾ, ਇੱਕ ਦਿਨ ਪਹਿਲਾਂ ਦਾ, ਇਹਨਾਂ ਦਾ ਹਾਈਟ ਹੂਟ ਦਾ ਚੱਲਦਾ ਸੀਗਾ, ਹਾਈਟ ਰਹਿ ਗਈ ਸੀਗੀ, ਉਹਨਾਂ ਦਾ ਹੋ ਗਿਆ ਸਾਰਾ ਕਲੀਅਰ ਆਊਟ?
ਹਾਂਜੀ, ਉਹ ਹੋ ਗਿਆ ਤਾਂ ਉਹ ਅਗਲੇ ਦਿਨ ਹੋਇਆ ਤੇ ਜਿਵੇਂ ਕੱਲ ਆਪਣਾ ਉਹ ਬੱਚਿਆਂ ਦਾ ਕਲੀਅਰ ਕਰਤਾ ਹੀ ਉਹਨਾਂ ਨੇ।
ਠੀਕ ਆ। ਅੱਜ ਤਾਂ ਨਹੀਂ ਸੀਗਾ ਕੋਈ ਐਵੇਂ ਦਾ?
ਅੱਜ ਵੈਸੇ ਹਲਕਾ ਜਿਹਾ ਵਿੱਚ ਇੱਕ ਵਾਰ ਸਰਵਰ ਡਾਊਨ ਹੋਇਆ ਤਾਂ, ਬਟ ਦੁਬਾਰਾ ਸੈੱਟ ਹੋ ਗਿਆ ਤਾਂ ਸਾਰਾ ਕੁਝ।
ਠੀਕ ਹੈ।
ਜੀ।
ਅੱਛਾ, ਅੰਦਰ ਨਾਲ ਕੁਝ ਲਿਜਾਣ ਦੇ ਰਹੇ ਆ?
ਅੰਦਰ ਆਪਣੀ ਇੱਕ ਮਤਲਬ ਵਾਟਰ ਬੋਤਲ ਲੈ ਕੇ ਜਾ ਸਕਦੇ ਆਪਾਂ, ਬਟ ਟਰਾਂਸਪੇਰੈਂਟ ਹੋਵੇ ਉਹ।
ਠੀਕ ਹੈ।
ਤੇ ਬਸ ਇਹੀ ਚੀਜ਼ ਹੀ ਆ, ਆਪਣਾ ਐਡਮਿਟ ਕਾਰਡ, ਆਧਾਰ ਕਾਰਡ, ਬਾਕੀ ਚੀਜ਼ਾਂ ਸਾਰਾ ਕੁਝ ਬਾਹਰ ਰਖਵਾ ਦਿੰਦੇ ਆ ਉਹ।
ਠੀਕ ਹੈ। ਜਿਵੇਂ ਪਹਿਲੇ ਦਿਨ ਸੀਗਾ ਵੀ ਹਨਾ ਲੋਅਰ ਵੀ ਬਾਹਰ ਖੁਲਾਰਦੇ ਸੀਗੇ ਸਾਰਾ
ਹਾਂਜੀ, ਲੋਅਰ ਵੀ ਮਤਲਬ ਅੱਜ ਮੈਕਸਿਮਮ ਵੈਸੇ ਉਹਨੇ ਕਿਹਾ ਹੀ ਹੈ ਲੋਅਰ ਬਾਹਰ, ਬਟ ਫੇਰ ਵੀ ਮਤਲਬ ਕੁਝ ਬੱਚੇ ਹੈ ਤੇ ਜਿਹਨੇ ਲੋਅਰ 'ਚ ਮਤਲਬ ਕੰਫਰਟੇਬਲ ਆ, ਉਹਨਾਂ 'ਚ ਭੱਜੇ ਆ ਉਹ।
ਠੀਕ ਹੈ। ਕੋਈ ਵਾਚ ਵਗੈਰਾ ਕੁਝ ਨਹੀਂ ਲਿਜਾਣ ਦੇ ਰਹੇ?
ਵਾਚ ਵਗੈਰਾ, ਧਾਗੇ ਧੂਗੇ ਕੁਝ ਬੰਨੇ ਹੋਏ ਆ ਜਾਂ ਫਿਰ ਕੜੇ ਆ, ਉਹ ਪਹਿਲਾਂ ਹੀ ਲਾ ਦੇਵੇ ਬੰਦਾ।
ਠੀਕ ਹੈ।
ਬਾਅਦ ਚ ਨਹੀਂ ਉੱਥੇ ਉਹ ਟੋਕਣ ਲੱਗ ਜਾਂਦੇ ਹੈਗੇ, ਇਹ ਉਤਾਰ ਦੋ।
ਨਾ ਸਹੀ ਆ, ਪਹਿਲਾਂ ਹੀ ਆਪਣਾ ਇਹ ਛੋਟੀ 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 ਚੀਜ਼ਾਂ ਜਿਹੜਾ ਧਿਆਨ ਰੱਖੇ ਜਵਾਕ।
ਜੀ ਸਰ।
ਲੋੜ ਹੀ ਨਹੀਂ ਇਹਨਾਂ ਦੀ ਤਾਂ।
ਜੀ।
ਸਹੀ ਆ। ਅੱਛਾ, ਜਿਵੇਂ ਹੁਣ ਸਵੇਰੇ ਸਵੇਰੇ ਧੁੰਦ ਪੈ ਜਾਂਦੀ ਆ, ਉੱਥੇ ਦਾ ਮਾਹੌਲ ਕਿਵੇਂ, 7 ਵਜੇ ਉੱਥੇ ਕਿਵੇਂ ਦਾ ਮਾਹੌਲ ਸੀਗਾ?
ਸਰ, 7 ਵਜੇ ਮਤਲਬ ਪ੍ਰੋਪਰ ਚਾਨਣਾ ਹੋ ਗਿਆ ਤਾਂ, ਬਸ ਹਲਕੀ ਹਲਕੀ ਤਰੇਲ ਪਈ ਹੋਈ ਸੀ ਗਰਾਊਂਡ ਤੇ।
ਠੀਕ ਹੈ। ਜਿਹੜਾ ਜਿਵੇਂ ਆਪਣਾ ਉਹ ਆ ਕੀ ਕਹਿੰਦੇ ਨੇ, ਪੂਰਾ ਗਰਾਸੀ ਗਰਾਸੀ ਆ ਸਾਰਾ ਹੀ ਜਾਂ ਫਿਰ ਜਿਹੜਾ ਟਰੈਕ ਵਾਲੀ ਲਾਈਨ ਆ ਉੱਥੇ ਥੋੜਾ ਹੈ?
ਬਾਕੀ ਸਾਰਾ ਹੋ ਗਿਆ। ਪੂਰਾ ਗਰਾਸੀ ਨਹੀਂ ਸਰ, ਪੂਰਾ ਗਰਾਸੀ ਆ, ਜਿਵੇਂ ਆਪਣਾ ਗਰਾਊਂਡ ਆ ਨਾ, ਪ੍ਰੋਪਰ ਸੇਮ ਉਵੇਂ ਦਾ ਹੀ ਆ।
ਠੀਕ ਹੈ। ਨਹੀਂ, ਜਿਵੇਂ ਆਪਣਾ ਜਿਹੜਾ ਟਰੈਕ ਵਾਲਾ ਏਰੀਆ ਹੈ, ਉੱਥੇ ਥੋੜਾ ਥੋੜਾ ਨਾ ਘਾਹ ਥੋੜਾ ਹਟਿਆ ਹੋਇਆ ਉਸ ਚੀਜ਼ ਨੂੰ ਲੈ ਕੇ, ਉੱਥੇ ਵੀ ਸੇਮ ਇਦਾਂ ਦਾ ਹੈ ਕਿ?
ਨਹੀਂ, ਜਿੱਥੇ ਆਪਣੀ ਜਿਵੇਂ ਆਪਣੀ ਥੋੜੀ ਲਾਈਨ ਬਣੀ ਹੋਈ ਆ, ਉੱਥੇ ਐਵੇਂ ਲਾਈਨ ਨਹੀਂ ਬਣੀ ਹੋਈ। ਉਹਨਾਂ ਨੇ 400 ਮੀਟਰ ਦੇ ਉੱਪਰ ਪ੍ਰੋਪਰ ਮਾਰਕਿੰਗ ਕੀਤੀ ਹੋਈ ਆ ਤੇ ਪਲੱਸ ਕੈਮਰਾ ਲੱਗੇ ਹੋਏ ਆ।
ਓਕੇ।
ਜੀ, ਬਾਕੀ ਆਫੀਸਰ ਵੀ ਨਾਲ ਖੜਦੇ ਆ, ਸੋ that ਕੋਈ ਲਾਈਨ ਨਾ ਕ੍ਰਾਸ ਕਰੇ ਇਸ ਸਾਈਡ। ਉਹ ਪ੍ਰੋਪਰ ਬਣੀ ਹੋਈ ਆ, ਮਤਲਬ ਇੱਕ ਆਪਾਂ ਨੂੰ ਦੂਰ ਤੋਂ ਹੀ ਮਾਰਕਿੰਗ ਦਿਖਣੀ ਸ਼ੁਰੂ ਹੋ ਜਾਂਦੀ ਹੈ ਕਿ ਇੱਥੋਂ ਆ। ਬਾਕੀ ਹਲਕੇ ਜਿਵੇਂ ਆਪਣੇ ਆ ਫਲੈਗਸ ਹੁੰਦੇ ਆ, ਕੋਨਸ ਹੁੰਦੇ ਆ, ਉਸ ਤਰੀਕੇ ਨਾਲ ਪੂਰਾ ਉੱਪਰ 400 ਮੀਟਰ ਤੋਂ ਬਾਹਰ ਜਿਵੇਂ ਉਹਨਾਂ ਦਾ ਗਰਾਊਂਡ ਆ, ਉੱਥੇ ਵੀ ਕੀਤੀ ਹੋਈ ਹੈ ਮਾਰਕਿੰਗ ਉਹਨਾਂ ਨੇ।
ਠੀਕ ਹੈ। ਤੇ ਪੂਰਾ ਮੋਟੀਵੇਟ ਕਰਦੇ ਨੇ ਬੱਚਿਆਂ ਨੂੰ?
ਹਾਂਜੀ, ਮੋਟੀਵੇਟ ਪੂਰਾ ਕਰਦੇ ਆ। ਜਿਹੜੇ ਸਾਡੇ ਨਾਲ ਆਫੀਸਰ ਲਾਏ ਹੋਏ ਤੇ ਉਹਨੇ ਪ੍ਰੋਪਰ ਆ। ਕੁਝ ਬੱਚੇ ਸਾਡੇ ਬੈਚ ਵਿੱਚ ਐਵੇਂ ਤੇ ਕਿ ਜਿਹੜੇ ਦੇ ਲੌਂਗ ਜੰਪ ਲਾਸਟ ਚਾਂਸ ਵਿੱਚ ਕਲੀਅਰ ਹੋਇਆ ਹੈ।
ਅੱਛਾ, ਤੇਰਾ ਦੱਸ ਤੂੰ ਪਹਿਲਾਂ, ਤੇਰਾ ਕਿੰਨਾ?
ਮੇਰਾ ਤਾਂ ਫਸਟ ਚਾਂਸ ਸੀ ਸਾਰਾ।
ਕਿੰਨੇ ਫੁੱਟ ਮਾਰਿਆ?
ਹਾਂਜੀ?
ਕਿੰਨੇ ਫੁੱਟ ਲਗਾ
ਕਿੰਨੇ ਫੁੱਟ? ਮੇਰਾ ਰਾਈਟ ਫੁੱਟ ਆ ਗਿਆ ਤੇ ਨਾਲ ਜਿਵੇਂ ਤੁਹਾਨੂੰ ਪਤਾ ਮੈਂ ਲੈਫਟ ਹੈਂਡ ਜਿਹੜਾ, ਫਿਰ ਵੀ ਤਕਰੀਬਨ ਮੈਂ ਤਕਰੀਬਨ 13-14 ਫੁੱਟ ਮਾਰਤਾ ਤਾ ਲੌਂਗ ਜੰਪ ਵੀ।
ਇੱਥੇ ਤਾਂ 14 ਪਲੱਸ ਸੀਗਾ ਆਪਣਾ।
ਹਾਂਜੀ, ਕਿਉਂਕਿ ਮੇਰਾ ਇਹ ਹੋ ਜਾਂਦਾ ਨਾ ਕਿ ਰਾਈਟ ਤੇ ਲੈਫਟ ਦਾ ਫਰਕ ਪੈਂਦਾ ਹੈ।
ਹਾਂ ਹਾਂ ਹਾਂ, ਇਹ ਤਾਂ ਹੈ।
ਹਾਂ, ਕਿ ਸਟਰੋਂਗ ਫੁੱਟ ਨਹੀਂ ਤਾਂ ਨਾ ਮੇਰਾ ਰਾਈਟ।
ਸਹੀ।
ਬਟ ਉਸ ਤੋਂ ਬਾਅਦ ਵੀ ਤਕਰੀਬਨ ਮੈਂ ਆਰਾਮ ਨਾਲ 13-14 ਲਗਾਤਾ। ਬਾਕੀ ਤੁਹਾਨੂੰ ਪਤਾ ਹੀ ਉੱਥੇ ਉਹਨੇ ਇੰਨਾ ਪ੍ਰੋਪਰ ਦੱਸਦਾ ਨਹੀਂ ਕੌਣ ਆ, ਜਦ ਹੀ ਫਲੈਗ ਹੀ ਚੱਕਦੇ ਆ, ਜਾਂ ਵਾਈਟ ਫਲੈਗ ਆ ਜਾਂ ਰੈੱਡ ਫਲੈਗ ਆ।
ਹਾਂ ਹਾਂ ਰੈੱਡ ਫਲੈਗ ਆ, ਸਹੀ ਹੈ। ਤੇ ਜਿਵੇਂ ਲੌਂਗ ਜੰਪ ਤੇ ਆ, ਸਟੈਪ ਸਟੁਪ ਮਿਣ ਦੇ ਦਿੰਦੇ ਆ ਜਾਂ ਕੁਝ ਹੋਰ ਚੀਜ਼ ਐਵੇਂ ਦੇ ਬੱਚੇ ਨੇ ਕਿਸੇ ਨੇ ਕਰਨਾ ਹੋਵੇ ਕੁਝ?
ਵੈਸੇ ਦੇਖੋ ਪ੍ਰੋਪਰਲੀ ਤਾਂ ਨਹੀਂ ਮੈਂ ਕਹਿੰਦਾ ਕਿ ਹਾਂ ਸਿੱਧਾ ਹੀ ਕਹਿ ਦਿੰਦੇ ਕਿ ਮਿਣ ਲਓ, ਜਦ ਆਪਾਂ ਨੂੰ ਉਹ ਬੁਲਾਉਂਦੇ ਆ ਨਾ ਸਮਝਾਉਣ ਵਾਸਤੇ, ਉਸ ਟਾਈਮ ਮਿਣ ਲੈਂਦੇ ਆ ਸਟੈਪ।
ਕਈ ਬੱਚੇ ਜਾਣੀ ਕਿ ਕਰ ਲੈਂਦੇ ਨੇ ਉੱਥੋਂ ਉਸ ਟਾਈਮ।
ਹਾਂਜੀ, ਉੱਥੇ ਆਰਾਮ ਨਾਲ ਮਿਣ ਹੋ ਜਾਂਦੇ ਆ। ਤਕਰੀਬਨ ਸਾਡੇ ਨਾਲ ਦਿਆਂ ਦੇ ਹੈ ਤੇ ਉਹਨੇ 20-20 ਆਪਣੇ ਸਟੈਪ ਮਿਣੇ ਆ।
ਠੀਕ ਹੈ।
ਤੇ ਆਪਾਂ ਨੂੰ ਰੂਲਸ ਵਾਸਤੇ ਬੁਲਾਉਂਦੇ ਨਾ ਉਹ ਉਸ ਟਾਈਮ।
ਹਾਂ ਹਾਂ, ਰੂਲਸ ਵਾਸਤੇ। ਤੇ ਜੇ ਕੋਈ ਮੰਨ ਲਾ ਹੁਣ ਤੇਰੇ ਸਾਹਮਣੇ ਕਿੰਨੇ ਗਰੁੱਪ ਨਿਕਲੇ ਨੇ, ਉਹਨਾਂ ਦੇ ਵਿੱਚੋਂ ਕੀ ਕੱਢੇਗਾ ਪਰਸੈਂਟੇਜ ਵੀ ਜੇ 30 ਦਾ ਬੱਚਾ ਨਿਕਲ ਰਿਹਾ ਤਾਂ?
ਦੇਖੋ, ਤਕਰੀਬਨ ਜਿਹੜੇ ਤਾਂ ਪਹਿਲਾਂ ਵਾਲੇ ਤਿੰਨ ਚਾਰ ਗਰੁੱਪ ਹੈ ਤੇ ਉਹਨਾਂ ਵਿੱਚੋਂ ਤਾਂ ਸਾਰੇ ਮਤਲਬ 20-20 ਬੱਚਾ ਪਾਸ ਹੋ ਹੀ ਗਿਆ।
ਠੀਕ ਹੈ।
ਜਿਹੜੇ ਉਸ ਤੋਂ ਬਾਅਦ ਆ ਰਹੇ ਤੇ ਜਿਵੇਂ ਹੁਣ ਥੋੜੀ ਸਨਲਾਈਟ ਆ ਰਹੀ ਆ, ਉਹ ਥੋੜੇ ਬਹੁਤੇ ਬੱਚੇ ਘਟੇ ਹੋਣਗੇ। ਕਿਸੇ ਗਰੁੱਪ 'ਚ ਤਾਂ ਚਲੋ 15-15 ਹੀ ਘਟ ਗਏ, ਰੇਸ 'ਚ ਹੋ ਗਏ ਨੇ ਖਤਮ।
ਅੱਛਾ।
ਪਰ ਕਈਆਂ 'ਚ ਤਕਰੀਬਨ 20 ਬੱਚਾ ਤਾਂ ਹੋ ਹੀ ਰਿਹਾ ਹੈ।
ਓਕੇ।
30 ਚੋਂ 20 ਬੱਚਾ ਤਾਂ ਆ ਹੀ ਰਿਹਾ ਕਿ ਪਾਸ ਹੋ ਕੇ ਆ ਰਿਹਾ।
ਠੀਕ ਹੈ।
ਜੀ।
ਤੇ ਤੇਰੇ ਨਾਲ ਦਿਆਂ ਦੇ ਨੰਬਰ ਨੰਬਰ ਦਾ ਕੀ ਹਿਸਾਬ ਕਿਤਾਬ ਆ? ਆਪਣੇ ਤੂੰ ਬਾਕੀਆਂ ਦਾ ਦੱਸ ਦੇ
ਸਰ ਨੰਬਰ ਦੇਖੋ, ਤਕਰੀਬਨ ਜ਼ਿਆਦਾਤਰ ਜਿਹੜੇ ਹੈਗੇ 80 ਤੋਂ ਥੱਲੇ ਵਾਲੇ ਹੀ ਆ ਜ਼ਿਆਦਾਤਰ।
ਜ਼ਿਆਦਾਤਰ 80 ਤੋਂ ਥੱਲੇ ਵਾਲੇ?
ਹਾਂ, ਜ਼ਿਆਦਾਤਰ 80 ਤੋਂ ਥੱਲੇ ਵਾਲੇ ਹੀ ਆ, ਉੱਪਰ ਥੋੜੇ ਘੱਟੇ ਆ।
ਓਕੇ।
ਜੀ, ਜੇ ਆਪਾਂ ਕਹੀਏ ਨਾ ਵੀ 80 ਤੋਂ ਉੱਪਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਹੀਂ। ਜਿਵੇਂ ਮੇਰਾ 30 ਦਾ ਗਰੁੱਪ ਤਾਂ ਉਹ ਚੋਂ ਵੀ ਤਕਰੀਬਨ ਜਿਵੇਂ 5-10 ਜਿੰਨਿਆਂ ਤੋਂ ਵੀ ਮਤਲਬ ਆਪਾਂ ਗੱਲ ਕਰਦੇ ਪਤਾ ਲੱਗਦਾ, ਤਾਂ 80 ਤੋਂ ਉੱਪਰ ਉਹੀ ਤਿੰਨ ਚਾਰ ਜਣੇ ਹੀ ਤੇ ਬਾਕੀ ਸਾਰੇ ਥੱਲੇ ਹੀ ਤੇ।
ਹਾਂ ਹਾਂ ਸਹੀ ਆ।
ਕੋਈ ਪੁਆਇੰਟਾਂ ਤੇ ਹੀ ਤੇ।
Okay okay okay.
ਜੀ।
ਚੱਲ ਆਪਾਂ ਨੂੰ ਤਾਂ ਕੋਈ ਚੱਕਰ ਨਹੀਂ ਇਹਦਾ।
ਹਾਂਜੀ।
ਆਪਣਾ ਤਾਂ ਓਕੇ ਹੀ ਆ।
ਜੀ ਸਰ।
ਰੈਂਕਿੰਗ ਵਾਲਾ ਬੱਚਾ ਯਾਰ ਤੂੰ ਤਾਂ।
ਹਾਂਜੀ, ਸੁੱਖ ਨਾਲ ਨੰਬਰ ਵਧੀਆ ਆਏ ਹੋਏ ਆ, ਤੁਹਾਡੇ ਕਰਕੇ ਹੀ ਆ, ਪਹਿਲਾਂ ਵੀ ਤਾਂ ਉੱਥੇ ਹੀ ਸੀ।
ਕੋਈ ਚੱਕਰ ਨਹੀਂ, ਹੋ ਜਾਣਾ ਆਪਣਾ। ਤੇ ਜਿਵੇਂ ਆਪਣਾ ਹਾਈ ਜੰਪ ਤੇ ਆ, ਹਾਈ ਜੰਪ ਤੇ ਉੱਥੇ ਉਹਨਾਂ ਨੇ ਕਿਵੇਂ ਕੀਤਾ ਹੋਇਆ ਸਿਸਟਮ, ਜਿਹੜਾ ਬਾਰ ਆ ਜਾਂ ਫਿਰ ਤੈਂ ਉੱਥੇ ਕਿਵੇਂ ਕਿਵੇਂ ਦੇ ਜੰਪ ਦੇਖੇ ਨੇ? ਆਪਾਂ ਜਿਵੇਂ ਸੀਜ਼ਰ ਲਗਾਉਂਦੇ ਆ ਤੇ ਤੁਸੀਂ ਕੋਈ ਦੇਖਿਆ ਕੋਈ ਇਸ ਤਰ੍ਹਾਂ ਦਾ ਕੋਈ ਅਟਪਟਾ ਜੰਪ ਲਗਾ ਰਿਹਾ ਹੋਵੇ ਕੋਈ ਤੈਂ ਉਹ?
ਅਟਪਟ, ਹਾਂਜੀ, ਉਹਨਾਂ ਨੇ ਸਾਨੂੰ ਸਮਝਾਉਂਦੇ ਹੁੰਦੇ ਨਾ, ਉਹ ਕਹਿੰਦੇ ਆ ਕਿ ਦੋਨੋਂ ਪੈਰ ਇਕੱਠੇ ਜੋੜ ਕੇ ਉਸ ਟਾਈਮ ਨਹੀਂ ਉਵੇਂ ਨਹੀਂ ਜੰਪ ਮਾਰਨਾ ਤੁਸੀਂ ਨੇ।
ਠੀਕ ਹੈ।
ਜ਼ਿਆਦਾਤਰ ਜੋ ਮੈਕਸਿਮਮ ਬੱਚਾ ਹੈਗਾ ਉਹ ਸੀਜ਼ਰ ਹੀ ਲਗਾਉਂਦਾ ਹੈ, ਕਿਉਂਕਿ ਐਵੇਂ ਨਾ ਤਾਂ ਉਹ 'ਚ ਜ਼ਿਆਦਾ ਸਟੈਪ ਲੈਣੇ ਪੈਂਦੇ ਆਪਾਂ ਨੂੰ।
ਹਾਂ ਹਾਂ
ਕੁਝ ਬੱਚੇ ਹੈਗੇ ਆ ਜਿਹੜੇ ਇੰਨੀ ਸਪ੍ਰਿੰਟ, ਤੁਸੀਂ ਇਹ ਲਾ ਲਓ ਲੌਂਗ ਜੰਪ ਵੀ ਤੇਜ਼ ਸਪ੍ਰਿੰਟ ਲਾ ਕੇ ਆਏ, ਉਹ ਸਿੱਧੇ ਪਾਈਪ ਦੇ ਵਿੱਚੇ ਵੱਜੇ ਆ।
ਅੱਛਾ, ਸਿੱਧਾ ਮਾਰ ਰਹੇ ਹੁਣ ਵਿਚਾਰੇ।
ਸਿੱਧਾ ਹੀ ਉਹਨੇ ਕਰਿਆ ਜੰਪ ਉਹ ਤੇ ਉਹਨਾਂ ਨੇ ਬਾਕੀ ਜਿਹੜੇ ਆਫੀਸਰ ਦੇ ਉੱਤੇ ਉਹਨਾਂ ਨੇ ਬਾਅਦ ਚ ਕਿਹਾ ਕਿ ਤੁਸੀਂ ਸੀਜ਼ਰ ਮਾਰੋ ਤਾਂ ਹੈ, ਤਾਂ ਜਾ ਕੇ ਮੇਬੀ ਸ਼ਾਇਦ ਉਹਦਾ ਤੀਏ ਚ ਕਲੀਅਰ ਹੋਇਆ, ਨਹੀਂ ਤਾਂ ਬੱਚੇ ਨੇ ਪਹਿਲਾਂ ਹੀ ਕਰਤੇ ਤੇ ਫਾਉਲ।
ਚੱਲ ਸ਼ੁਕਰ ਆ ਪੰਜਾਬ ਪੁਲਿਸ ਇੰਨਾ ਮੋਟੀਵੇਟ ਕਰਦੀ ਹੈ, ਇੰਨਾ ਸਭ ਕਰਦੀ ਹੈ।
ਹਾਂਜੀ।
ਤੇ ਕਿਸੇ ਨੇ ਬੈਲੀ ਜੰਪ ਲਗਾਇਆ ਹੋਵੇ ਤੇਰੇ ਸਾਹਮਣੇ, ਫਿਸ਼ ਜੰਪ ਕੋਈ ਐਵੇਂ ਦਾ?
ਨਹੀਂ, ਮੇਰੇ ਸਾਹਮਣੇ ਸਰ ਇਹ ਕਿਸੇ ਨੇ ਨਹੀਂ ਕਰਿਆ, ਜ਼ਿਆਦਾਤਰ ਸਾਰੇ ਮੈਂ ਤੁਹਾਨੂੰ ਦੱਸਿਆ ਸੀਜ਼ਰ ਵਾਲੇ ਹੀ ਤੇ।
ਠੀਕ ਹੈ।
ਜੀ।
ਸਹੀ ਹੈ, ਸਹੀ ਹੈ।
ਜੀ, ਬਾਕੀ ਇੱਕ ਦੋ ਬੱਚਾ ਹੈ ਤਾਂ ਜਿਹੜਾ ਦੂਸਰਾ ਜੰਪ ਦੇ ਵਿੱਚ ਥੋੜੀ ਬੈਕ ਪਿੱਛੇ ਵੱਜਦੀ ਆ।
ਹਾਂ ਹਾਂ
ਹਾਂ, ਉਹ ਚੀਜ਼ ਮਾਰੀ ਆ।
ਓਕੇ।
ਜੀ ਸਰ।
ਠੀਕ। ਹੋਰ ਕੋਈ ਕਿਸ ਤਰ੍ਹਾਂ ਦੀ ਕੋਈ ਜਾਣਕਾਰੀ ਤੈਨੂੰ ਲੱਗਦਾ ਹੋਵੇ ਵੀ ਜਵਾਕਾਂ ਨੂੰ ਤੂੰ ਕਹਿਣੀ ਹੋਵੇ, ਦੱਸਣੀ ਹੋਵੇ, ਜਿਨ੍ਹਾਂ ਦੇ ਹੁਣ ਅੱਗੇ ਫਰਦਰ ਟ੍ਰਾਇਲ ਨੇ, ਕੋਈ ਦਿੱਕਤ ਆਈ ਹੋਵੇ?
ਤਾਂ ਦਿੱਕਤ ਹੈ ਦੇਖੋ ਜੀ, ਉਹ ਮੇਰੀ 7 ਵਜੇ ਤੱਕ, 7 ਵਜੇ ਤੋਂ ਪਹਿਲਾਂ ਹੀ ਐਂਟਰੀ ਕਰਨੀ ਸ਼ੁਰੂ ਕਰਵਾ ਦਿੰਦੇ ਆ ਉਹ।
ਠੀਕ ਹੈ।
ਬਲਕਿ ਮੇਰੇ ਵੱਲ ਉਹਨਾਂ ਨੇ ਕਹਿਤਾ ਕਿ ਜਿਹੜੇ 7 ਤੋਂ 9 ਵਾਲੇ ਸਾਰੇ ਅੰਦਰ ਆ ਜਾਓ।
ਓਕੇ।
ਪਹਿਲਾਂ ਸਾਨੂੰ ਬੈਚ ਦੱਸ ਦਿੰਦੇ ਕਿ ਕਿਹੜੇ ਗਰੁੱਪ ਦੇ ਆ ਤੁਸੀਂ। ਜਿਵੇਂ ਸਾਡੇ ਗਰੁੱਪ ਹੁੰਦੇ ਆ, ਉਸ ਤੋਂ ਬਾਅਦ ਸਾਡੀ ਜਾ ਕੇ ਇੱਕ ਵਾਰ ਆਪਣੀ ਬਾਇਓਮੈਟ੍ਰਿਕ ਹੋ ਜਾਣੀ। ਬਾਇਓਮੈਟ੍ਰਿਕ ਤੋਂ ਬਾਅਦ ਤਾਂ ਸਿੰਪਲ ਹੈ ਕਿ ਆਪਾਂ ਨੂੰ ਉਹੀ ਆ ਕਿ ਉਹਦੇ ਵਾਸਤੇ ਲੈ ਜਾਂਦੇ ਦੌੜ ਵਾਸਤੇ, ਬਲਕਿ ਪਲੱਸ ਸਾਨੂੰ ਵਾਰਮ ਅਪ ਵੀ ਕਰਵਾਉਣ ਦੇ ਦਿੰਦੇ ਆ ਉਹ, ਕਿ ਜੇ ਕਿਸੇ ਨੇ ਹਲਕਾ ਫੁਲਕਾ ਕਰਨਾ ਕਿ ਕਰ ਲਓ ਆਪਣਾ।
Very good.
ਹਾਂਜੀ, ਮਤਲਬ ਬਹੁਤ ਵਧੀਆ ਟਾਈਮ ਆਪਾਂ ਨੂੰ ਉਹ 'ਚ ਮਿਲ ਜਾਂਦਾ ਵਾਰਮ ਅਪ ਕਰਨ ਦਾ।
ਠੀਕ ਹੈ।
ਜਿਵੇਂ ਆਪਣੀ ਕੰਪਲੀਟ ਹੁੰਦੀ ਆ, ਉਸ ਤੋਂ ਬਾਅਦ ਉਹਨੇ ਕੁਝ ਨਹੀਂ ਕਿ ਆਰਾਮ ਨਾਲ ਸਾਨੂੰ ਬਿਠਾ ਦੇਣਾ। ਤਕਰੀਬਨ ਪਹਿਲਾਂ ਕਹਿੰਦੇ ਹੁੰਦੇ ਕਿ 10 ਮਿੰਟ ਮਿਲਦੇ ਆ, ਵਧੀਆ ਟਾਈਮ ਮਿਲ ਜਾਂਦਾ ਆਪਾਂ ਨੂੰ।
ਰੈਸਟ ਵਧੀਆ ਹੋ ਜਾਂਦੀ ਹੈ।
ਕਿਉਂਕਿ ਟਾਈਮ ਰੈਸਟ ਬਹੁਤ ਵਧੀਆ ਮਿਲ ਜਾਂਦੀ ਆ। ਉਹ ਰੈਸਟ ਤੋਂ ਬਾਅਦ ਉਵੇਂ ਉਹਨੇ ਅੱਗੇ ਲੌਂਗ ਜੰਪ ਵਾਸਤੇ ਲੈ ਕੇ ਜਾਣਾ। ਲੌਂਗ ਜੰਪ ਉੱਤੇ ਅੱਗੇ ਬਿਠਾਉਂਗੇ, ਉੱਥੇ ਸਾਨੂੰ ਥੋੜੀ ਬਹੁਤੀ ਹੋਰ ਰੈਸਟ ਮਿਲ ਜਾਂਦੀ ਆ।
ਠੀਕ ਹੈ।
ਐਵੇਂ ਹੀ ਆ ਕਿ ਜੇ ਆਪਾਂ ਹਾਈ ਜੰਪ ਵੀ ਕਰਨਾ, ਉਸ ਤੋਂ ਬਾਅਦ ਵੀ ਰੈਸਟ ਆ।
ਠੀਕ ਹੈ।
ਬਾਕੀ ਇਹ ਸਰਵਰ ਬਹੁਤ ਵਧੀਆ ਚੱਲ ਰਿਹਾ ਤਾ। ਬਾਕੀ ਇੱਕ ਦੋ ਬੱਚੇ ਵਾਸਤੇ ਸਰਵਰ ਥੋੜਾ ਮਤਲਬ ਉਹਨਾਂ ਦੀ ਹਾਈਟ ਦਾ ਉਸ ਟਾਈਮ ਥੋੜਾ ਜਿਹਾ ਹੋਇਆ ਕਿ ਵੈਰੀਫਿਕੇਸ਼ਨ ਲੇਟ ਹੋ ਰਹੀ ਸੀ, ਬਾਕੀ ਸਾਰਾ ਆਲ ਡਨ ਥਾ।
ਓਕੇ।
ਜੀ।
ਤੇ ਜਿਵੇਂ ਨਾ ਆਹ ਚੱਲ ਰਿਹਾ ਸੀਗਾ ਕੁੜੀਆਂ ਦਾ ਤਾਂ ਹੋਇਆ ਪਿਆ, ਉਹ ਕਹਿ ਦਿੰਦੇ ਨੇ, ਕੱਲ ਵੀ ਉਹਨਾਂ ਨੇ ਕਿਹਾ ਸੀਗਾ ਵੀ ਜੇ ਕੁੜੀ ਕੋਈ ਪਹਿਲਾਂ ਐਂਟਰੀ ਕਰਨਾ ਚਾਹੁੰਦੀ 7 ਵਜੇ ਤਾਂ ਉਹ 7 ਵਜੇ ਹੀ ਕਰ ਸਕਦੀ ਆ। ਐਵੇਂ ਜਿਵੇਂ ਤੂੰ ਦੱਸਿਆ ਵੀ ਮੁੰਡਿਆਂ ਦਾ ਵੀ 9 ਵਾਲਿਆਂ ਦੀ ਵੀ ਐਂਟਰੀ 7 ਵਜੇ ਵੀ ਹੋ ਰਹੀ ਸੀਗੀ, ਤਾਂ ਇਦਾਂ ਕੁਝ ਹੈਗਾ ਵੀ ਜਿਵੇਂ ਲਾ ਲਾ ਕੋਈ 11 ਵਜੇ ਬੱਚਾ ਟ੍ਰਾਇਲ ਆ ਤਾਂ ਉਹ ਕਹੇ ਵੀ ਮੈਂ 7 ਵਜੇ ਐਂਟਰੀ ਕਰਨੀ ਆ, ਤਾਂ
ਪਹਿਲਾਂ ਤਾਂ ਇਹ 11 ਵਜੇ ਐਂਟਰੀ ਨਹੀਂ ਤੇ ਕਰਦੇ।
ਓਕੇ।
ਪਹਿਲਾਂ ਤਾਂ ਐਂਟਰੀ ਨਹੀਂ ਕਰਦੇ, ਪਰ ਅੱਜ ਵੀ ਮਤਲਬ ਜਿਹੜੇ ਬੱਚਾ 11 ਵਾਲਾ ਵੀ ਐਂਟਰ ਹੋ ਗਿਆ ਤਾਂ ਉਹਨਾਂ ਨੂੰ ਸਾਈਡ 'ਤੇ ਬਿਠਾਤਾ ਤਾ ਕਿ ਉਹ ਕਹਿੰਦੇ ਤੇ ਕਿ 8 ਵਜੇ ਇਹਨਾਂ ਦਾ ਸ਼ੁਰੂ ਕਰ ਦੂੰਗੇ।
ਠੀਕ ਹੈ।
ਜੀ।
ਉਹ ਹੀ ਮਤਲਬ ਸਿਸਟਮ ਵਧੀਆ ਚੱਲਣ ਤੇ ਉਹਨਾਂ ਦਾ, ਨਹੀਂ ਫਿਰ ਅਗਲਾ ਕਹਿੰਦਾ ਵੀ ਉੱਥੇ ਭੀੜ ਹੋ ਜਾਂਦੀ ਅੰਦਰ, ਫਿਰ ਉਹ ਚੀਜ਼ ਦਾ ਫਾਇਦਾ ਨਹੀਂ ਹੈ ਕੋਈ।
ਜੀ, ਪਹਿਲੇ ਦੋ ਗਰੁੱਪਾਂ ਤਿੰਨ ਗਰੁੱਪਾਂ 'ਚ ਥੋੜਾ ਟਾਈਮ ਲੱਗਦਾ ਹੈ ਕਿ ਹਾਂ ਪ੍ਰੋਸੈਸ ਥੋੜਾ ਡਿਲੇ ਚੱਲਦਾ ਹੁੰਦਾ। ਉਸ ਤੋਂ ਬਾਅਦ ਤਾਂ ਸਾਰਾ ਫਾਸਟ ਕਰਤਾ ਤਾ, ਕਿਉਂਕਿ ਜਿਸ ਟਾਈਮ ਮੈਂ ਨਿਕਲਿਆ ਉਸ ਟਾਈਮ ਤਕਰੀਬਨ 700 ਬੱਚਾ ਐਂਟਰ ਕਰ ਗਿਆ ਤਾ ਅੰਦਰ।
ਓਕੇ।
ਅਪਰੋਕਸ ਇੱਕ ਦਿਨ ਦੇ ਵਿੱਚ 1500 2000 ਦੇ ਵਿੱਚ ਬੱਚਾ ਨਿਕਲ ਜਾਂਦਾ ਹੋਊਗਾ?
ਆਰਾਮ ਨਾਲ ਜੀ, ਤੁਸੀਂ ਦੇਖ ਲਓ 10 ਵਜੇ ਤੱਕ 700 ਬੱਚੇ ਦੀ ਮੈਂ ਖੁਦ ਸ਼ੈਂਡੋ ਦੇਖੀ ਹੈ।
ਓਕੇ।
ਹਰ ਇੱਕ ਨੂੰ ਆਪਣਾ ਨੰਬਰ ਲੱਗਿਆ ਹੁੰਦਾ, ਜਿਵੇਂ ਮੈਨੂੰ 40 ਨੰਬਰ ਲੱਗਿਆ ਤਾ ਜੀ।
ਠੀਕ ਹੈ।
ਕਿ ਮੇਰਾ ਦੂਸਰਾ ਗਰੁੱਪ ਦਾ 30 30 ਬੱਚਿਆਂ ਦਾ ਸੈੱਟ ਤਾ ਜੀ ਸਾਰਿਆਂ ਦਾ।
Okay okay okay.
ਤੇ ਇਹ ਫਾਇਦਾ ਇੱਕ ਉਹਨਾਂ ਕਿ ਭਜਾਉਂਦੇ ਦੋ ਦੋ ਕਰਕੇ ਆ।
ਸਹੀ ਆ।
ਜੀ, ਥੋੜਾ ਜਿਹਾ ਮਤਲਬ ਲਾਈਨ ਤੋਂ ਪਿੱਛੇ ਕਰ ਦਿੰਦੇ ਸੋ that ਸਾਨੂੰ ਸਟੈਪ ਆਰਾਮ ਨਾਲ ਮਤਲਬ ਉਹ ਰੱਖ ਹੋ ਜਾਵੇ ਕਿ ਜਿਹੜੇ ਵੀ ਸਟੈਪ ਤੇ ਆਪਾਂ ਨੇ ਚੱਲਣਾ ਹੈ।
ਅੱਛਾ, ਰਨਿੰਗ ਦਾ ਕੀ ਟਾਈਮ ਆਇਆ ਤੇਰਾ? ਮੈਂ ਭੁੱਲ ਗਿਆ ਪੁੱਛਣਾ।
ਹਾਂਜੀ, ਮੇਰਾ ਟਾਈਮ 6:15 ਆਇਆ ਜੀ।
ਚੱਕ ਦਾ ਕੰਮ।
ਜੀ।
ਸਹੀ ਹੈ। ਚਲੋ ਠੀਕ ਹੈ ਸੁਖਵਿੰਦਰ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ ਨੇ। I hope so ਜਵਾਕਾਂ ਸਾਰਿਆਂ ਨੂੰ ਇਸ ਤੋਂ ਗਾਈਡੈਂਸ ਮਿਲੇਗੀ।
ਜੀ ਸਰ।
ਠੀਕ ਆ। ਅੱਛਾ, ਫਿਰ ਪਾਰਟੀ ਕਦੋਂ ਕਰਨੀ ਆ ਫਿਰ?
ਬਸ ਕੋਈ ਨਹੀਂ, ਆਂਦੇ ਆ ਜੀ, ਬਸ ਤਾਂ ਮੈਂ ਘਰ ਨੂੰ ਜਾ ਰਿਹਾ।
ਵਾਹ, ਘਰ ਵੀ ਤੇਰਾ ਰਸਤੇ 'ਚ ਆ, ਰਸਤੇ 'ਚ ਇੱਧਰ ਨੂੰ ਮੋੜ ਲਈ ਬਸ ਮਾੜਾ ਜਿਹਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਪਾਰਟੀ ਤਾਂ ਪੱਕੀ ਹੈ ਜੀ।
ਚੱਲ ਚੰਗਾ, ਲਵ you.
Okay sir, ਹਾਂ ਠੀਕ ਹੈ, ਲਵ you to sir ਜੀ।